ਆਧਾਰ ਕਾਰਡ ਬਾਰੇ ਕੌਣ ਨਹੀਂ ਜਾਣਦਾ? ਅੱਜ ਦੇਸ਼ ਦੇ ਬੱਚੇ ਬੱਚੇ ਦੀ ਪਹਿਚਾਣ ਇੱਕ ਆਧਾਰ ਕਾਰਡ ਹੈ। ਕੋਈ ਵੀ ਡਾਕੂਮੈਂਟ ਰਿਲੇਟਡ ਕੰਮ ਆਧਾਰ ਕਾਰਡ ਤੋਂ ਬਿਨਾਂ ਪੋਸੀਬਲ ਨਹੀਂ ਹੈ। ਪੰਜਾਬ ਵਿੱਚ ਔਰਤਾਂ ਦੇ ਬੱਸਾਂ ਦਾ ਕਿਰਾਇਆ ਵੀ ਆਧਾਰ ਕਾਰਡ ਨੇ ਹੀ ਬਚਾਇਆ ਹੋਇਆ ਹੈ। ਕੀ ਤੁਹਾਨੂੰ ਪਤਾ ਹੈ ਕਿ ਇਹ ਕਾਰਡ ਪੈਸੇ ਬਚਾਉਂਦਾ ਨਹੀਂ, ਸਗੋਂ ਪੈਸੇ ਬਣਾਉਂਦਾ ਵੀ ਹੈ? ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਆਧਾਰ ਕਾਰਡ ਦੇ ਥਰੂ ਪੈਸੇ ਕਮਾਉਣ ਦਾ ਤਰੀਕਾ ਦੱਸਣ ਜਾ ਰਿਹਾ ਹਾਂ। ਮੈਂ ਯਕੀਨ ਨਾਲ ਕਹਿੰਦਾ ਹਾਂ ਕਿ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੋਗੇ ਕਿ ਮੈਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਰੁਜ਼ਗਾਰ ਦੇ ਨਾਲ ਜੋੜਿਆ ਹੈ। ਚਲੋ ਹੁਣ ਅਸੀਂ ਆਧਾਰ ਕਾਰਡ ਤੋਂ ਕਮਾਈ ਕਰਨ ਬਾਰੇ ਚਰਚਾ ਕਰਦੇ ਹਾਂ। ਦੋਸਤੋ, ਆਧਾਰ ਕਾਰਡ ਕੋਲ ਹੋਣਾ ਬਹੁਤ ਹੀ ਜ਼ਰੂਰੀ ਹੈ। ਇਸ ਦੀ ਹਰ ਇੱਕ ਜਗ੍ਹਾ ਦੇ ਉੱਪਰ ਜ਼ਰੂਰਤ ਪੈਂਦੀ ਹੈ। ਸਮੇਂ-ਸਮੇਂ ਤੇ ਆਧਾਰ ਕਾਰਡ ਨੂੰ ਅਪਡੇਟ ਕਰਨ ਦੀ ਵੀ ਜ਼ਰੂਰਤ ਪੈਂਦੀ ਹੈ। ਕਾਰਡ ਨੂੰ ਬਣਾਉਣ ਤੋਂ ਲੈ ਕੇ ਅਪਡੇਟ ਕਰਨ ਤੱਕ ਦਾ ਪ੍ਰੋਸੈਸ ਥੋੜ੍ਹਾ ਜਿਹਾ ਖੱਜਲ ਖੁਆਰੀ ਵਾਲਾ ਹੁੰਦਾ ਹੈ। ਇਸ ਲਈ ਆਧਾਰ ਸੇਵਾ ਕੇਂਦਰ ਦੀਆਂ ਲੰਬੀਆਂ-ਲੰਬੀਆਂ ਲਾਈਨਾਂ 'ਚ ਖੜ੍ਹ ਕੇ ਪਹਿਲਾਂ ਅਪਡੇਟ ਦੀ ਇਨਫੋਰਮੇਸ਼ਨ ਦੇਣੀ ਪੈਂਦੀ ਹੈ ਅਤੇ ਬਾਅਦ ਵਿੱਚ ਲਾਈਨਾਂ ਦੇ ਵਿੱਚ ਖੜ੍ਹ ਕੇ ਹੀ ਆਧਾਰ ਕਾਰਡ ਰਿਸੀਵ ਕਰਨਾ ਪੈਂਦਾ ਹੈ। ਇਸੇ ਲਈ ਤੁਸੀਂ ਖੱਜਲ ਖੁਆਰੀ ਤੋਂ ਲੋਕਾਂ ਨੂੰ ਬਚਾਉਣ ਲਈ ਉਹਨਾਂ ਨੂੰ ਤੁਸੀਂ PVC card ਦੀ ਸੁਵਿਧਾ ਦੇ ਸਕਦੇ ਹੋ। ਇਸ ਨਾਲ ਲੋਕਾਂ ਦਾ ਟਾਈਮ ਬਚੇਗਾ ਔਰ ਤੁਹਾਡਾ ਪੈਸਾ ਬਣੇਗਾ। ਦੋਸਤੋ, ਹੁਣ ਅਸੀਂ ਇਹ ਜਾਣਦੇ ਹਾਂ ਕਿ ਤੁਸੀਂ ਕਿਵੇਂ ਲੋਕਾਂ ਦਾ ਸਮਾਂ ਬਚਾ ਸਕਦੇ ਹੋ ਤੇ ਆਪਣੀ ਕਮਾਈ ਕਰ ਸਕਦੇ ਹੋ। ਇਸ ਬਿਜ਼ਨਸ ਨੂੰ ਚਲਾਉਣ ਲਈ ਤੁਸੀਂ ਕੋਈ ਜ਼ਿਆਦਾ ਨਹੀਂ ਕਰਨਾ, ਤੁਹਾਡੇ ਕੋਲ ਸਿਰਫ ਇੱਕ PVC machine ਹੋਣੀ ਚਾਹੀਦੀ ਹੈ, ਜੋ ਕਿ 24-25 ਹਜ਼ਾਰ ਦੀ ਬਹੁਤ ਹੀ ਆਰਾਮ ਦੇ ਨਾਲ ਮਿਲ ਜਾਂਦੀ ਹੈ। ਕਈ ਅਜਿਹੀਆਂ ਮਸ਼ੀਨਾਂ ਨੇ ਜਿਨ੍ਹਾਂ ਦੀ ਕੀਮਤ ਵੱਧ ਘੱਟ ਵੀ ਹੋ ਸਕਦੀ ਹੈ। ਇਸ ਮਸ਼ੀਨ ਦੇ ਜ਼ਰੀਏ ਤੁਸੀਂ ਲੋਕਾਂ ਦੇ ਆਧਾਰ ਕਾਰਡ ਬਣਾਉਣ ਤੋਂ ਇਲਾਵਾ ਉਹਨਾਂ ਦੀ ਫੋਟੋਕਾਪੀ ਵੀ ਕਰ ਸਕਦੇ ਹੋ, ਜੋ ਕਿ ਬਿਲਕੁਲ ਅਸਲ ਵਰਗੀ ਹੁੰਦੀ ਹੈ। ਲੋਕ ਇਹ ਪਹਿਚਾਣ ਵੀ ਨਹੀਂ ਸਕਦੇ ਕਿ ਡੁਪਲੀਕੇਟ ਕਾਪੀ ਹੈ ਜਾਂ ਅਸਲ ਕਾਪੀ ਹੈ। ਬਹੁਤ ਸਾਰੇ ਲੋਕ ਇਹਨਾਂ ਲੋਕਲ ਦੁਕਾਨਾਂ ਤੋਂ ਹੀ ਕਾਰਡ ਰਿਲੇਟਡ ਕੰਮ ਕਰਵਾਉਂਦੇ ਨੇ। ਇਹ PVC machine ਸਿਰਫ ਆਧਾਰ ਕਾਰਡ ਹੀ ਨਹੀਂ, ਹੋਰ ਵੀ ਬਹੁਤ ਸਾਰੇ ਕਾਰਡ ਬਣਾਉਂਦੀ ਹੈ, ਜਿਵੇਂ ਕਿ PAN card, visiting card, name plate, badge ਅਤੇ ID cards ਆਦਿ। ਦੋਸਤੋ, ਇਹ ਕੰਮ ਬਹੁਤ ਹੀ ਮੁਨਾਫੇ ਵਾਲਾ ਹੈ। ਜੇ ਕਿਸੇ ਦਾ ਕਾਰਡ ਇੱਧਰ ਉੱਧਰ ਹੋ ਜਾਵੇ ਤਾਂ ਲੋਕ ਸਰਕਾਰੀ ਦਫ਼ਤਰਾਂ ਦੇ ਚੱਕਰ ਨਹੀਂ ਕੱਟਣਾ ਚਾਹੁੰਦੇ, ਸਗੋਂ ਸਾਰੇ ਸੌਖੇ ਤਰੀਕੇ ਨਾਲ ਹੀ ਆਪਣੇ ਕਾਰਡ ਨੂੰ ਹੱਥ ਵਿੱਚ ਕਰਨ ਦੇ ਲਈ PVC card ਦੀ ਕਾਪੀ ਬਣਾਉਣਾ ਹੀ ਵਧੀਆ ਸਮਝਦੇ ਨੇ। PVC machines ਕਈ ਟਾਈਪ ਦੀਆਂ ਹੁੰਦੀਆਂ ਨੇ ਤੇ ਇਹਨਾਂ ਦੇ ਫੰਕਸ਼ਨ ਵੀ ਅਲੱਗ-ਅਲੱਗ ਤਰ੍ਹਾਂ ਦੇ ਕੰਮ ਕਰਦੇ ਨੇ, ਪਰ ਪ੍ਰਿੰਟਰ ਵਰਗੀ PVC machine ਨੂੰ ਯੂਜ਼ ਕਰਨਾ ਹੋਰ ਵੀ ਆਸਾਨ ਹੁੰਦਾ ਹੈ ਅਤੇ ਇਸ ਦਾ ਰਾਅ ਮਟੀਰੀਅਲ ਵੀ ਜ਼ਿਆਦਾ ਮਹਿੰਗਾ ਨਹੀਂ ਹੈ ਅਤੇ ਨਾ ਹੀ ਇਸ ਨੂੰ ਲੈਣਾ ਜ਼ਿਆਦਾ ਮੁਸ਼ਕਲ ਹੈ। ਸਿਰਫ PVC sheets, colourful ink ਅਤੇ ਕੁਝ ਕਸਟਮਾਈਜ਼ ਕਟਰ ਹੀ ਇਸ ਵਿੱਚ ਰਾਅ ਮਟੀਰੀਅਲ ਦੇ ਤੌਰ ਤੇ ਯੂਜ਼ ਹੁੰਦੇ ਨੇ। ਪਰ ਇਸ ਕੰਮ ਨੂੰ ਸ਼ੁਰੂ ਕਰਨ ਦੇ ਲਈ ਤੁਹਾਨੂੰ ਥੋੜ੍ਹੀ ਜਿਹੀ ਮਿਹਨਤ ਜ਼ਰੂਰ ਕਰਨੀ ਪਵੇਗੀ, ਕਿਉਂਕਿ ਦੁਕਾਨਾਂ ਦੇ ਉੱਪਰ ਬੈਠ ਕੇ ਤੁਹਾਡੇ ਕੋਲ ਸਿਰਫ ਉਹੀ ਲੋਕ ਆਉਣਗੇ ਜਿਨ੍ਹਾਂ ਨੂੰ ਪਤਾ ਹੈ ਕਿ ਤੁਸੀਂ ਇਹਨਾਂ ਮਸ਼ੀਨਾਂ ਦਾ ਕੰਮ ਕਰਦੇ ਹੋ। ਤੁਸੀਂ ਜਿਸ ਵੀ ਕੰਮ ਦੇ ਰਿਲੇਟਡ ਸਰਵਿਸ ਪ੍ਰੋਵਾਈਡ ਕਰਨੀ ਚਾਹੁੰਦੇ ਹੋ, ਪਹਿਲਾਂ ਪਹਿਲਾਂ ਤੁਹਾਨੂੰ ਲੋਕਾਂ ਨੂੰ ਉਸ ਤੋਂ ਵਾਕਿਫ ਕਰਾਉਣਾ ਪੈਣਾ ਹੈ ਅਤੇ ਨਾਲ ਹੀ ਲੋਕਾਂ ਨੂੰ ਉਸ ਚੀਜ਼ ਬਾਰੇ ਦੱਸਣਾ ਪੈਣਾ ਹੈ। ਜੇਕਰ ਸਕੂਲਾਂ ਦੇ ਵਿੱਚ ਨਵੀਆਂ ਕਲਾਸਾਂ ਸ਼ੁਰੂ ਹੋਣ ਦਾ ਸੀਜ਼ਨ ਹੈ ਤਾਂ ਤੁਸੀਂ ਸਕੂਲਾਂ ਵਿੱਚ ਜਾ ਕੇ ਆਪਣੀ ਬੈਸਟ ਸਰਵਿਸ ਬਾਰੇ ਦੱਸ ਸਕਦੇ ਹੋ। ਤੁਸੀਂ ਆਪਣੇ ਆਸ-ਪਾਸ ਦੇ ਸਕੂਲਾਂ ਵਿੱਚ ਜਾਓ ਅਤੇ ਉਹਨਾਂ ਦੇ ਨਾਲ ਆਪਣੇ ID card ਬਣਾਉਣ ਬਾਰੇ ਗੱਲ ਕਰੋ। ਸਕੂਲਾਂ ਦੇ ਵਿੱਚ ਹਰ ਸਾਲ ID card ਨਵੇਂ ਬਣਦੇ ਹੀ ਬਣਦੇ ਨੇ। ਸਕੂਲਾਂ ਦੇ ਵਿੱਚੋਂ ਪਹਿਲੀ ਕਲਾਸ ਤੋਂ ਲੈ ਕੇ 12ਵੀਂ ਕਲਾਸ ਤੱਕ ਬੱਚੇ ਹੁੰਦੇ ਹੀ ਨੇ।
ਜੇ ਇੱਕ ਕਲਾਸ ਵਿੱਚ 100 ਸਟੂਡੈਂਟ ਮੰਨ ਕੇ ਚੱਲੀਏ ਤਾਂ ਅਸੀਂ 1200 ID card school ਦੇ ਵਾਸਤੇ ਬਣਾ ਸਕਦੇ ਹਾਂ ਅਤੇ 1200 ID card ਦਾ ਕੰਮ ਤੁਹਾਡੇ ਕੋਲ ਆ ਸਕਦਾ ਹੈ। ਇਸ ਤਰ੍ਹਾਂ ਦੇ ਇੱਕ ID card ਦੀ ਕੀਮਤ ਲਗਭਗ 40 ਰੁਪਏ ਹੁੰਦੀ ਹੈ ਤੇ 1200 ID card ਤੋਂ ਤੁਸੀਂ ਲਗਭਗ 48,000 ਰੁਪਏ ਕਮਾ ਸਕਦੇ ਹੋ। ਇੱਥੇ ਧਿਆਨ ਦੇਣ ਯੋਗ ਗੱਲ ਇਹ ਹੈ ਕਿ ਮੈਂ ਸਿਰਫ ਐਗਜ਼ਾਮਪਲ ਦੇ ਤੌਰ ਤੇ ਇੱਕ ਸਕੂਲ ਦੀ ਗੱਲ ਕੀਤੀ ਹੈ। ਤੁਸੀਂ ਆਪਣੀ ਕਪੈਸਿਟੀ ਦੇ ਅਕੋਰਡਿੰਗ ਹੋਰ ਸਕੂਲਾਂ ਦੇ ਵਿੱਚ ਵੀ ਆਪਣੀ ਸਰਵਿਸ ਦੇ ਸਕਦੇ ਹੋ। ਜੇਕਰ ਤੁਸੀਂ ਵਧੀਆ ਕੁਆਲਿਟੀ ਦਾ ਕੰਮ ਕਰਕੇ ਦੋਗੇ ਤਾਂ ਕਸਟਮਰ ਬਾਰ-ਬਾਰ ਤੁਹਾਡੇ ਕੋਲ ਚੱਲ ਕੇ ਆਵੇਗਾ। ਇਸ ਦੇ ਨਾਲ ਹੀ ਜੇ ਤੁਸੀਂ ਵਿਜ਼ਿਟਿੰਗ ਕਾਰਡ ਬਣਾਉਣ ਬਾਰੇ ਸੋਚ ਰਹੇ ਹੋ ਤਾਂ ਤੁਸੀਂ ਇੰਨੇ ਯੂਨੀਕ ਤਰੀਕੇ ਦੇ ਨਾਲ ਬਣਾਓ ਕਿ ਤੁਹਾਡੇ ਕਸਟਮਰ ਤੁਹਾਡੇ ਤੋਂ ਖੁਸ਼ ਹੋ ਜਾਣ। ਵਿਜ਼ਿਟਿੰਗ ਕਾਰਡ ਦੀ ਸਰਵਿਸ ਦੇ ਵਿੱਚ ਤੁਸੀਂ ਕਸਟਮਰ ਨੂੰ ਅਟਰੈਕਟ ਕਰਨ ਦੇ ਲਈ ਵਧੀਆ ਡਿਜ਼ਾਈਨ ਵੀ ਦੇ ਸਕਦੇ ਹੋ ਔਰ ਕਸਟਮਾਈਜ਼ ਵੀ ਕਰ ਸਕਦੇ ਹੋ। ਜਿਵੇਂ ਕਿ ਜੇਕਰ ਕਿਸੇ ਦੀ ਕਾਰ ਸੈਲਿੰਗ ਦਾ ਬਿਜ਼ਨਸ ਹੈ ਤਾਂ ਤੁਸੀਂ ਉਸ ਦਾ ਕਾਰਡ ਇੱਕ ਕਾਰ ਦੀ ਸ਼ੇਪ ਦੇ ਵਿੱਚ ਵੀ ਬਣਾ ਸਕਦੇ ਹੋ। ਕਿਸੇ ਦਾ ਸਟੂਡੀਓ ਹੈ ਤਾਂ ਤੁਸੀਂ ਕੈਮਰੇ ਦੀ ਸ਼ੇਪ ਦਾ ਕਾਰਡ ਬਣਾ ਸਕਦੇ ਹੋ। ਇਸੇ ਤਰ੍ਹਾਂ ਦੇ ਵੱਖਰੇ ਵੱਖਰੇ ਕਾਰਡ ਦੇ ਕੇ ਲੋਕ ਇੰਪ੍ਰੈਸ ਤਾਂ ਹੋ ਜਾਣਗੇ ਹੀ ਅਤੇ ਨਾਲ ਹੀ ਉਹ ਤੁਹਾਡੇ ਨਾਲ ਨਿਊ ਕਸਟਮਰ ਲਿਆਉਣ ਦਾ ਜਰੀਆ ਵੀ ਬਣ ਜਾਣਗੇ। ਕਾਰਡਸ ਨੂੰ ਇਸੇ ਤਰ੍ਹਾਂ ਦੀ ਸ਼ੇਪ ਦੇਣ ਲਈ ਮਾਰਕੀਟ ਦੇ ਵਿੱਚ ਵੱਖਰੇ ਵੱਖਰੇ ਤਰ੍ਹਾਂ ਦੇ ਕਟਰਸ ਆਉਂਦੇ ਨੇ। ਇਸ ਦੇ ਨਾਲ ਨਾਲ ਤੁਸੀਂ ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ ਦੇ ਸਿੰਬਲ ਵੀ ਕ੍ਰੀਏਟ ਕਰ ਸਕਦੇ ਹੋ। ਦੋਸਤੋ, ਇਹਨਾਂ ਸਿੰਬਲਸ ਤੋਂ ਤੁਸੀਂ ਦੋ ਤਿੰਨ ਤਰੀਕੇ ਨਾਲ ਕਮਾਈ ਕਰ ਸਕਦੇ ਹੋ। ਆਓ ਅਸੀਂ ਹੁਣ ਇਸ ਨੂੰ ਡਿਟੇਲ ਵਿੱਚ ਜਾਣਦੇ ਹਾਂ। ਤੁਸੀਂ ਇਹਨਾਂ ਸਿੰਬਲਸ ਦੇ ਸਟਿੱਕਰ ਬਣਾ ਕੇ ਸੇਲ ਕਰ ਸਕਦੇ ਹੋ। ਇਸ ਦੇ ਨਾਲ ਹੀ ਛੋਟੇ ਬੈਚ ਬਣਾ ਕੇ ਵੇਚ ਸਕਦੇ ਹੋ। ਕਾਰ ਵਿੱਚ ਰੱਖਣ ਵਾਲੇ ਕੇਅਰ ਕੇਚੀ, ਸ਼ੋਪੀਸ ਸਾਈਜ਼ ਦੇ ਕਸਟਮਾਈਜ਼ ਸਿੰਬਲ ਵੀ ਬਣਾ ਸਕਦੇ ਹੋ। ਇਹਨਾਂ ਸਾਰਿਆਂ ਦੀ ਹੀ ਕੀਮਤ ਇਲੈਕਸ਼ਨ ਦੇ ਟਾਈਮ ਤੇ ਬਹੁਤ ਹੀ ਜ਼ਿਆਦਾ ਹੁੰਦੀ ਹੈ। ਮੇਰੀ ਤਾਂ ਸਲਾਹ ਹੈ ਕਿ ਤੁਸੀਂ ਸਾਰੀਆਂ ਪਾਰਟੀ ਲਈ ਕੰਮ ਕਰੋ, ਨਾ ਕਿ ਇੱਕ ਪਾਰਟੀ ਦੇ ਲਈ, ਕਿਉਂਕਿ ਕਸਟਮਾਈਜ਼ ਚੀਜ਼ਾਂ ਬਣਾਉਣਾ ਤੁਹਾਡਾ ਕੰਮ ਹੈ ਅਤੇ ਕੰਮ ਵਿੱਚ ਪਾਰਟੀ ਦੇ ਕੇ ਸਰਵਿਸ ਦੇਣਾ ਜਾਇਜ਼ ਨਹੀਂ। ਇਹਨਾਂ ਤੋਂ ਇਲਾਵਾ ਤੁਸੀਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਇਹਨਾਂ ਮਸ਼ੀਨਾਂ ਤੋਂ ਬਣਾ ਸਕਦੇ ਹੋ। ਤੁਸੀਂ ਇਸ ਇੱਕ ਮਸ਼ੀਨ ਤੋਂ ਗਰੁੱਪ ਫੋਟੋ ਵੀ ਤਿਆਰ ਕਰ ਸਕਦੇ ਹੋ, ਕਿਉਂਕਿ ਇਹ ਮਸ਼ੀਨ ਕਸਟਮਾਈਜ਼ੇਬਲ ਹੁੰਦੀ ਹੈ। ਤੁਸੀਂ ਆਪਣੇ ਪ੍ਰੋਡਕਟ ਦੀ ਸ਼ੀਟ ਦਾ ਸਾਈਜ਼ A4 ਜਿੰਨਾ ਕਰ ਸਕਦੇ ਹੋ ਅਤੇ ਇਸ ਦੇ ਨਾਲ ਆਧਾਰ ਕਾਰਡ ਜਿੰਨਾ ਛੋਟਾ ਵੀ। ਇਸ ਲਈ ਤੁਸੀਂ ਇਸ ਮਸ਼ੀਨ ਦੇ ਨਾਲ ਹੀ ਗਰੁੱਪ ਫੋਟੋ ਵੀ ਤਿਆਰ ਕਰ ਸਕਦੇ ਹੋ। ਇਸ ਦੇ ਨਾਲ ਰੈਸਟੋਰੈਂਟ ਦੇ ਮੈਨਿਊਜ਼ ਵੀ ਇਸ ਮਸ਼ੀਨ ਦੇ ਨਾਲ ਬਣ ਜਾਂਦੇ ਹਨ। ਤੁਸੀਂ ਆਪਣੀ ਮਾਈਂਡ ਦੀ ਕ੍ਰੀਏਟੀਵਿਟੀ ਦੇ ਨਾਲ ਜੋ ਚਾਹੋ ਇਸ ਮਸ਼ੀਨ ਦੇ ਨਾਲ ਤਿਆਰ ਕਰ ਸਕਦੇ ਹੋ, ਬਣਾ ਸਕਦੇ ਹੋ। ਅੱਜ ਕੱਲ੍ਹ ਦਾ ਵਿਆਹ ਸ਼ਾਦੀਆਂ ਦੇ ਕਾਰਡ ਤੇ ਹੋਰ ਫੰਕਸ਼ਨ ਦੇ ਇਨਵੀਟੇਸ਼ਨ ਵੀ ਇਹਨਾਂ ਮਸ਼ੀਨਾਂ ਦੇ ਵਿੱਚ ਤਿਆਰ ਕੀਤੇ ਜਾਂਦੇ। ਤੁਸੀਂ ਇਹਨਾਂ ਚੀਜ਼ਾਂ ਦੇ ਜ਼ਰੀਏ ਵੀ ਪੈਸੇ ਕਮਾ ਸਕਦੇ ਹੋ। ਕ੍ਰੀਏਟੀਵਿਟੀ ਤੁਹਾਡੀ ਹੈ, ਤੁਸੀਂ ਇਹ ਦੇਖਣਾ ਹੈ ਕਿ ਤੁਸੀਂ ਇਸ ਬਿਜ਼ਨਸ ਦਾ ਕਿਵੇਂ ਵੱਧ ਤੋਂ ਵੱਧ ਫਾਇਦਾ ਲੈ ਸਕਦੇ ਹੋ। ਸਿਰਫ ਕ੍ਰੀਏਟਿਵ ਚੀਜ਼ਾਂ ਹੀ ਨਹੀਂ, ਸਗੋਂ ਆਧਾਰ ਕਾਰਡ ਵਾਂਗੂ ਹੀ ਤੁਸੀਂ PAN card, voter card, RC certificate ਅਤੇ ਹੋਰ ਬਹੁਤ ਸਾਰੇ ਡਾਕੂਮੈਂਟਸ ਦੀ ਬਿਲਕੁਲ ਅਸਲ ਵਰਗੀ ਫੋਟੋਕਾਪੀ ਵੀ ਕਰ ਸਕਦੇ ਹੋ। ਆਓ ਹੁਣ ਇਸ ਬਿਜ਼ਨਸ ਤੋਂ ਹੋਣ ਵਾਲੇ ਬੈਨੀਫਿਟਸ ਦੀ ਗੱਲ ਕਰਦੇ ਹਾਂ। ਇਹ ਮਸ਼ੀਨ ਜ਼ਿਆਦਾ ਪਾਵਰ ਨਹੀਂ ਲੈਂਦੀ, ਘਰ ਦੀ ਬਿਜਲੀ ਦੇ ਨਾਲ ਹੀ ਚੱਲ ਪੈਂਦੀ ਹੈ। ਸਿੰਪਲ ਪ੍ਰਿੰਟਿੰਗ ਤੋਂ ਲੈ ਕੇ ਕਸਟਮਾਈਜ਼ ਚੀਜ਼ਾਂ ਇੱਕ ਹੀ ਮਸ਼ੀਨ ਵਿੱਚ ਬਣ ਜਾਂਦੀਆਂ ਹਨ। ਮਸ਼ੀਨ ਬਹੁਤ ਹੀ ਘੱਟ ਜਗ੍ਹਾ ਘੇਰਦੀ ਹੈ ਤੇ ਤੁਸੀਂ ਘਰ ਤੋਂ ਹੀ ਇਸ ਬਿਜ਼ਨਸ ਨੂੰ ਚਲਾ ਸਕਦੇ ਹੋ। ਇਸ ਵਿੱਚ ਯੂਜ਼ ਹੋਣ ਵਾਲਾ ਰਾਅ ਮਟੀਰੀਅਲ ਬਹੁਤ ਹੀ ਸਸਤਾ ਹੁੰਦਾ ਹੈ। ਲੋਕਡਾਊਨ ਵਰਗੀਆਂ ਸਿਚੁਏਸ਼ਨਸ ਵਿੱਚ ਵੀ ID card ਦੀ ਡਿਮਾਂਡ ਹੁੰਦੀ ਹੈ, ਇਸ ਲਈ ਇਹ ਇੱਕ ਸਦਾਬਹਾਰ ਬਿਜ਼ਨਸ ਹੈ। ਇਸ ਬਿਜ਼ਨਸ ਦਾ ਇੱਕ ਫਾਇਦਾ ਇਹ ਵੀ ਹੈ ਕਿ ਤੁਹਾਨੂੰ ਕਿਸੇ ਵੀ ਮਹਿੰਗੇ ਲਾਇਸੈਂਸ ਦੀ ਜ਼ਰੂਰਤ ਨਹੀਂ। ਆਓ ਹੁਣ ਇਸ ਬਿਜ਼ਨਸ ਤੋਂ ਹੋਣ ਵਾਲੀ ਕਮਾਈ ਬਾਰੇ ਗੱਲ ਕਰਦੇ ਹਾਂ। ਦੋਸਤੋ, ਜੇ ਅਸੀਂ ਕਮਾਈ ਦਾ ਮੋਟਾ-ਮੋਟਾ ਹਿਸਾਬ ਲਾਈਏ ਤਾਂ ਤੁਸੀਂ ਇਸ ਤੋਂ ਆਰਾਮ ਦੇ ਨਾਲ 50,000 ਦੇ ਕਰੀਬ ਕਮਾ ਸਕਦੇ ਹੋ।
ਇਹ ਵੀ ਸਿਰਫ ਆਮ ਦਿਨਾਂ ਵਿੱਚ ਇਕੱਲੇ ਪ੍ਰਿੰਟਿੰਗ ਵਰਕ ਦੇ ਐਸਟੀਮੇਟ ਤੋਂ ਮੈਂ ਤੁਹਾਨੂੰ ਦੱਸਿਆ ਹੈ। ਸੀਜ਼ਨ ਦੇ ਅਕੋਰਡਿੰਗ ਇਸ ਦੀ ਕਮਾਈ ਡਬਲ ਤੋਂ ਟ੍ਰਿਪਲ ਵੀ ਹੋ ਸਕਦੀ ਹੈ। ਜਦੋਂ ਇਲੈਕਸ਼ਨ ਆਉਂਦੇ ਨੇ, ਨਵੀਆਂ ਕਲਾਸਾਂ ਸ਼ੁਰੂ ਹੁੰਦੀਆਂ ਨੇ, ਕੋਈ ਵੀ ਨਵੀਂ ਸਰਕਾਰੀ ਸਕੀਮ ਆਉਂਦੀ ਹੈ ਅਤੇ ਨੌਕਰੀ ਦੇ ਨੋਟੀਫਿਕੇਸ਼ਨ ਆਉਂਦੇ ਹਨ, ਉਸ ਸਮੇਂ ਤੱਕ ਕਮਾਈ ਲੱਖਾਂ ਤੱਕ ਪਹੁੰਚ ਜਾਂਦੀ ਹੈ। ਜੇਕਰ ਤੁਸੀਂ ਇਸ ਮਸ਼ੀਨ ਤੋਂ ਹੋਰ ਵੀ ਜ਼ਿਆਦਾ ਕਮਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਆਧਾਰ ਬਿਜ਼ਨਸ ਸ਼ੁਰੂ ਕਰ ਸਕਦੇ ਹੋ, ਜਿਸ ਦੇ ਵਿੱਚ ਤੁਸੀਂ ਆਧਾਰ ਕਾਰਡ ਦੇ ਵਿੱਚ ਚੇਂਜਸ ਵੀ ਕਰ ਸਕਦੇ ਹੋ ਅਤੇ ਤੁਸੀਂ ਆਪਣੇ ਆਧਾਰ ਤੇ ਹੀ ਕਾਰਡ ਬਣਾ ਸਕਦੇ ਹੋ। ਇਸ ਦੇ ਲਈ ਤੁਸੀਂ ਕਾਮਨ ਸਰਵਿਸ ਸੈਂਟਰ ਤੋਂ ਆਪਣੀ ਸਾਰੀ ਜਾਣਕਾਰੀ ਲੈ ਕੇ ਆਪਣੇ ਆਧਾਰ ਦਾ ਬਿਜ਼ਨਸ ਸ਼ੁਰੂ ਕਰ ਸਕਦੇ ਹੋ। ਦੋਸਤੋ, ਇਹ ਸੀ ਅੱਜ ਦੇ ਬਿਜ਼ਨਸ ਆਈਡੀਆ ਰਿਲੇਟਡ ਜਾਣਕਾਰੀ। ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਕਾਰਡ ਮੇਕਿੰਗ ਬਿਜ਼ਨਸ ਇੱਕ ਸੌਖਾ ਹੀ ਨਹੀਂ ਸਗੋਂ ਲਾਭਦਾਇਕ ਵੀ ਹੈ। ਜੇਕਰ ਤੁਸੀਂ ਇਸ ਨੂੰ ਕ੍ਰੀਏਟਿਵ ਤਰੀਕੇ ਨਾਲ ਚਲਾਓ ਤਾਂ ਤੁਸੀਂ ਇਸ ਤੋਂ ਲੱਖਾਂ ਰੁਪਏ ਕਮਾ ਸਕਦੇ ਹੋ। ਅੱਜ ਦੀ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅਗਲੀ ਵਾਰ ਇੱਕ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.